ਦੇ ਵੱਲੋਂ ਇੱਕ ਪਾਕਿਸਤਾਨੀ ਮੁਲਾਜ਼ਮ ਨੂੰ ਦੇਸ਼ ਛੱਡਣ ਦੇ ਆਦੇਸ਼ ਦਿੱਤੇ ਗਏ ਨੇ। ਇਹ ਵੀ ਅਹਿਮ ਖਬਰ ਹੈ ਕਿਉਂਕਿ ਡਿਪਲੋਮੈਟਿਕ ਤੌਰ ਦੇ ਉੱਤੇ ਪਹਿਲਾਂ ਹੀ ਸਟ੍ਰਾਈਕ ਕੀਤੀ ਗਈ ਸੀ ਤੇ ਭਾਰਤ ਨੇ ਪਾਕਿਸਤਾਨੀ ਜਿਹੜਾ ਮੁਲਾਜ਼ਮ ਹੈ ਉਸ ਨੂੰ ਗੈਰ ਗ੍ਰਾਟਾ ਘੋਸ਼ਿਤ ਕੀਤਾ ਹੈ। ਚੌਵੀ ਘੰਟਿਆਂ ਦੇ ਅੰਦਰ ਦੇਸ਼ ਛੱਡਣ ਦੇ ਆਦੇਸ਼ ਦਿੱਤੇ ਗਏ ਨੇ। ਪਾਕਿਸਤਾਨ ਦੇ ਲਈ ਜਾਸੂਸੀ ਕਰਨ ਦੇ ਇਲਜ਼ਾਮ ਨੇ। ਦਿੱਲੀ ਸਥਿਤ ਪਾਕਿਸਤਾਨ ਹਾਈ ਕਮਿਸ਼ਨਰ High Commission ਦੇ ਵਿੱਚ ਤਾਇਨਾਤ ਹੈ ਅਧਿਕਾਰੀ ਔਰ ਗਿਆਰਾਂ ਮਈ ਨੂੰ ਡੀਜੀਪੀ ਨੇ ਟਵੀਟ ਇਸ ਨੂੰ ਕੀਤਾ ਸੀ। ਦੱਸ ਦਈਏ ਕਿ ਡੀਜੀਪੀ ਪੰਜਾਬ ਦੇ ਇਸ ਮਾਮਲੇ ਦੇ ਵਿੱਚ ਗਿਆਰਾਂ ਮਈ ਨੂੰ ਇੱਕ ਟਵੀਟ ਕੀਤਾ ਸੀ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਪੁਲਿਸ ਨੇ ਮਲੇਰਕੋਟਲਾ ਤੋਂ ਦੋ ਜਾਸੂਸਾਂ ਨੂੰ ਗ੍ਰਿਫਤਾਰ ਕੀਤਾ ਹੈ, ਜੋ ਦਿੱਲੀ ਸਥਿਤ ਪਾਕਿਸਤਾਨ ਹਾਈ ਕਮਿਸ਼ਨ ਦੇ ਵਿੱਚ ਤਾਇਨਾਤ ਇੱਕ ਅਧਿਕਾਰੀ ਨੂੰ ਫੌਜ ਦੀ ਜਾਣਕਾਰੀ ਭੇਜ ਰਹੇ ਸਨ। ਡੀਜੀਪੀ ਨੇ ਅੱਗੇ ਕਿਹਾ ਕਿ ਉਹ ਹੈਂਡਲਰ ਦੇ ਲਗਾਤਾਰ ਸੰਪਰਕ ਦੇ ਵਿੱਚ ਸੀ ਅਤੇ ਉਹਨਾਂ ਦੀਆਂ ਹਦਾਇਤਾਂ ਮੁਤਾਬਿਕ ਹੋਰ ਸਥਾਨਕ ਨੌਜਵਾਨਾਂ ਦੇ ਨਾਲ ਮਿਲ ਕੇ ਗਤੀਵਿਧੀਆਂ ਨੂੰ ਨੋਟ ਕੀਤਾ ਤੇ ਹੁਣ ਇਸ ਪਾਕ ਅਧਿਕਾਰੀ ਨੂੰ ਗੈਰ ਗ੍ਰਾਟਾ ਘੋਸ਼ਿਤ ਕੀਤਾ ਗਿਆ ਤੇ ਚੌਵੀ ਘੰਟਿਆਂ ਦੇ ਅੰਦਰ ਦੇਸ਼ ਛੱਡਣ ਦੇ ਆਦੇਸ਼ ਦੇ ਦਿੱਤੇ ਗਏ। शैलेंद्र बांगू ਸਾਡੇ ਸਹਿਯੋਗੀ ਦਿੱਲੀ ਤੋਂ ਫੋਨ ਲਾਈਨ ਤੇ ਨੇ। शैलेंद्र, क्या कुछ आपके पास जानकारी है इस पाकिस्तानी अधिकारी को लेकर?
देखिए, जो ये पूरा मामला है ये पंजाब से जुड़ा मामला है। पंजाब पुलिस ने, आपको याद होगा, आपसे दो दिन पहले दो लोगों को एप्रीहेंड किया था, पकड़ा था, जिसमें बताया जा रहा था कि उनका ताल्लुक जो है वो पाकिस्तानी High Commission में एक एक कर्मचारी के साथ था जो कि उनके लिए एस्पियोनाज यानी कि जासूसी कर रहे थे। इसके बाद पता ये चला कि वो भारतीय सेना की जो मूवमेंट है उसको एक पाकिस्तानी बेस्ड हैंडलर तक ये जानकारी पहुंचा रहा था। बदले में उसको पैसे मिल रहे थे और ये पैसे जो है वो ऑनलाइन ट्रांजैक्शन के जरिए मिल रहे थे। और इसके बाद इसमें अब पंजाब पुलिस की तरफ से एफ आई आर भी दर्ज की गई है, दो मोबाइल भी रिकवर किए गए हैं। लेकिन इसके बाद अब बड़ी कार्रवाई करते हुए उस कर्मचारी के खिलाफ, जो कि बताया जा रहा है कि I S I का ये स्टाफर है और हाई कमीशन में काम करता है, उसके खिलाफ कार्रवाई की गई, की गई है विदेश मंत्रालय की तरफ से। और अब से कुछ देर पहले ही ये आधिकारिक रूप से कहा गया है कि उस जो कर्मचारी है उसको इमीडिएटली पी एन जी यानी पर्सोना नॉन ग्राटा का आ, आ, कहा गया है और उसे कहा गया है कि चौबीस घंटों के अंदर वो देश छोड़ दे।
जी।
और इस बात की जानकारी जो पाकिस्तान के सी डी ए है उनको भी एक डिमार्श के जरिए साझा की गई है।
चलिए, शुक्रिया शैलेंद्र, धन्यवाद हमारे साथ जुड़ने के लिए, इस पूरी बातचीत के लिए। ਤਾਂ ਮਲੇਰਕੋਟਲਾ ਤੋਂ ਕੁਝ ਲੋਕਾਂ ਨੂੰ ਟਰੇਸ ਕੀਤਾ ਗਿਆ, ਉਹ ਜਾਣਕਾਰੀ ਆਰਮੀ ਦੀ ਭੇਜ ਰਹੇ ਸੀ। ਜਿਹੜਾ ਪਾਕਿਸਤਾਨੀ ਐਮਬੈਸੀ ਹੈ ਦਿੱਲੀ ਦੇ ਵਿੱਚ, ਉਸ ਦੇ ਵਿੱਚ ਮੌਜੂਦ ਤੇ ਤਾਇਨਾਤ ਇੱਕ ਅਧਿਕਾਰੀ ਨੂੰ, ਉਸ ਅਧਿਕਾਰੀ ਦੀ ਪਹਿਚਾਣ ਹੋ ਚੁੱਕੀ ਹੈ ਤੇ ਉਸ ਨੂੰ ਹੁਣ ਚੌਵੀ ਘੰਟਿਆਂ ਦੇ ਵਿੱਚ ਦੇਸ਼ ਛੱਡਣ ਨੂੰ ਕਿਹਾ ਗਿਆ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਖਬਰ ਬਠਿੰਡਾ ਤੋਂ ਹੈ। ਬਠਿੰਡਾ ਆਰਮੀ ਕੈਂਟ ਤੋਂ ਪੁਲਿਸ ਨੇ ਪਾਕਿਸਤਾਨ ਦੇ ਲਈ ਜਾਸੂਸੀ ਕਰਨ ਦੇ ਇਲਜ਼ਾਮ ਦੇ ਵਿੱਚ ਇੱਕ ਸ਼ਖਸ ਨੂੰ, ਇੱਕ ਦਰਜੀ ਨੂੰ ਗ੍ਰਿਫਤਾਰ ਕੀਤਾ।
ਰਕੀਬ ਨਾਮ ਦਾ ਇਹ ਸ਼ਖਸ ਉੱਤਰਾਖੰਡ ਦੇ ਰੁੜਕੀ ਦਾ ਰਹਿਣ ਵਾਲਾ ਹੈ। ਰਕੀਬ ਆਰਮੀ ਕੈਂਟ ਦੇ ਵਿੱਚ ਟੇਲਰ ਯਾਨੀ ਦਰਜੀ ਦਾ ਕੰਮ ਕਰਦਾ ਹੈ। ਆਰਮੀ ਕੈਂਟ ਦੇ ਅਧਿਕਾਰੀਆਂ ਨੂੰ ਰਕੀਬ ਦੇ ਉੱਤੇ ਸ਼ੱਕ ਹੋਇਆ ਤਾਂ ਉਹਨਾਂ ਨੇ ਪੁਲਿਸ ਨੂੰ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਰਕੀਬ ਨੂੰ ਫੌਰਨ ਗ੍ਰਿਫਤਾਰ ਕਰ ਲਿਆ ਗਿਆ।
ਬੇਸਿਕਲੀ ਸਾਡੇ ਵੱਲੋਂ ਇਸ ਰਿਕਵਰੀ ਦੇ ਤਹਿ ਜੋ ਹੋਈ ਹੈ, ਉਹਦੇ ਵਿੱਚ ਮੁਕੱਦਮਾ ਨੰਬਰ ਇੱਕ ਸੌ ਸੱਤ ਥਾਣਾ ਸਿਵਲ ਲਾਈਨ ਦੇ ਵਿੱਚ ਦਰਜ ਰਜਿਸਟਰ ਕਰ ਲਿਆ। ਦੋਵੇਂ ਬੰਦੇ ਸਾਡੇ ਜਿਹੜੇ ਹੈਗੇ ਨੇ ਕਸਟਡੀ ਦੇ ਵਿੱਚ ਨੇ, ਉਹਨਾਂ ਦੀ ਫਰਦਰ ਅਸੀਂ ਇੰਟਰੋਗੇਸ਼ਨ ਕਰ ਰਹੇ ਹਾਂ।
ਪੁਲਿਸ ਨੂੰ ਰਕੀਬ ਦੇ ਫੋਨ ਤੋਂ ਸ਼ੱਕੀ ਨੰਬਰ ਮਿਲੇ ਨੇ, ਜਿਨ੍ਹਾਂ ਦੀ ਜਾਂਚ ਕੀਤੀ ਜਾ ਰਹੀ ਹੈ।
ਕਿਹੜੀ ਜਗ੍ਹਾ ਤੋਂ ਫੜੇ ਸੀ? ਇਹ ਭਾਈ ਮਤੀ ਦਾਸ ਨਗਰ ਜਿਹੜੀ ਹੈਗੀ ਸਾਡੀ ਟੀਮ ਵੱਲੋਂ ਨਾਕਾ ਲਗਾਇਆ ਸੀਗਾ, ਸੀ ਆਈ ਏ ਟੂ ਦੀ ਟੀਮ ਵੱਲੋਂ। ਉੱਥੇ ਨਾਕਾਬੰਦੀ ਦੇ ਦੌਰਾਨ ਇਹ ਦੋਨਾਂ ਬੰਦਿਆਂ ਦੇ ਕੋਲੋਂ ਡੇਢ ਸੌ ਗ੍ਰਾਮ ਹੈਰੋਇਨ ਮਿਲੀ ਹੈ।
ਬਠਿੰਡਾ ਕੈਂਟ ਤੋਂ ਹੀ ਕੁਝ ਦਿਨ ਪਹਿਲਾਂ ਪੁਲਿਸ ਇੱਕ ਮੋਚੀ ਨੂੰ ਜਾਸੂਸੀ ਦੇ ਇਲਜ਼ਾਮ ਦੇ ਵਿੱਚ ਗ੍ਰਿਫਤਾਰ ਕਰ ਚੁੱਕੀ। ਖੈਰ, ਜਦੋਂ ਕਿਸੇ ਦੇ ਉੱਤੇ ਆਪਣੀ ਦੇਸ਼ ਦੇ ਨਾਲ ਗੱਦਾਰੀ ਕਰਨ ਦੇ ਇਲਜ਼ਾਮ ਲੱਗਣ, ਫਿਰ ਫਰਕ ਤਾਂ ਪੈਂਦਾ ਹੈ। ਹੁਣ ਅੱਗੇ ਵਧਦੇ ਹਾਂ ਤੇ ਗੱਲ ਹੋਵੇਗੀ ਦੇਸ਼ ਦੇ ਪ੍ਰਧਾਨ ਮੰਤਰੀ ਦੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਦਮਪੁਰ ਏਅਰ ਬੇਸ ਪਹੁੰਚੇ, ਪੰਜਾਬ ਪਹੁੰਚੇ ਅਤੇ ਤਕਰੀਬਨ ਇੱਕ ਘੰਟੇ ਤੱਕ ਉੱਥੇ ਜਿਹੜੇ ਜਵਾਨ ਨੇ ਉਹਨਾਂ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਤੇ ਉਹਨਾਂ ਨੂੰ ਸੰਬੋਧਨ ਵੀ ਕੀਤਾ। ਜਵਾਨਾਂ ਦੇ ਨਾਲ ਪ੍ਰਧਾਨ ਮੰਤਰੀ ਨੇ ਆਦਮਪੁਰ ਏਅਰਬੇਸ ਦੇ ਉੱਤੇ ਆਪਰੇਸ਼ਨ ਸਿੰਦੂਰ ਨੂੰ ਲੈ ਕੇ ਜਵਾਨਾਂ ਦੇ ਨਾਲ ਗੱਲਬਾਤ ਕੀਤੀ। ਇਸ ਤੋਂ ਬਾਅਦ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਕਈ ਤਸਵੀਰਾਂ ਪੋਸਟ ਕੀਤੀਆਂ। ਇਹਨਾਂ ਦੇ ਵਿੱਚ ਜਵਾਨਾਂ ਨੂੰ ਸੰਬੋਧਿਤ ਕਰਦੇ ਹੋਏ ਦੀ ਤਸਵੀਰ ਵੀ ਸੀ। ਪੀਐਮ ਦੀ ਪੋਸਟ ਕੀਤੀ ਗਈ ਇੱਕ ਫੋਟੋ ਦੇ ਵਿੱਚ ਮਿਗ ਉਨੱਤੀ ਵੀ ਦਿਖ ਰਿਹਾ ਸੀ। ਇੱਕ ਤਸਵੀਰ ਦੇ ਵਿੱਚ ਪੀਐਮ ਮੋਦੀ ਦੇ ਪਿੱਛੇ ਐਸ ਚਾਰ ਸੌ ਮਿਜ਼ਾਈਲ ਸਿਸਟਮ ਨਜ਼ਰ ਆ ਰਿਹਾ ਸੀ, ਜਿਸ ਨਾਲ ਇਹ ਸਾਬਿਤ ਹੋ ਗਿਆ ਕਿ ਪਾਕਿਸਤਾਨ ਦਾ ਐਸ ਚਾਰ ਸੌ ਮਿਜ਼ਾਈਲ ਸਿਸਟਮ ਨੂੰ ਤਬਾਹ ਕਰਨ ਦਾ ਦਾਅਵਾ ਪੂਰੀ ਤਰ੍ਹਾਂ ਝੂਠਾ ਅਤੇ ਮਨਘੜੰਤ ਰਿਹਾ। ਦਰਅਸਲ ਪਾਕਿਸਤਾਨ ਨੇ ਭਾਰਤ ਦੇ ਨਾਲ ਤਣਾਅ ਦੇ ਦੌਰਾਨ ਆਦਮਪੁਰ ਏਅਰਬੇਸ ਨੂੰ ਤਬਾਹ ਕਰਨ ਦਾ ਦਾਅਵਾ ਕੀਤਾ। ਆਦਮਪੁਰ ਏਅਰ ਫੋਰਸ ਸਟੇਸ਼ਨ ਜਲੰਧਰ ਤੋਂ ਤਕਰੀਬਨ ਇੱਕੀ ਕਿਲੋਮੀਟਰ ਦੂਰ ਹੈ। ਇਹ ਉੱਤਰ ਭਾਰਤ ਦੇ ਵਿੱਚ ਬਣੇ ਮਿਲਟਰੀ ਏਅਰਬੇਸ ਦੇ ਵਿੱਚ ਦੂਜਾ ਸਭ ਤੋਂ ਵੱਡਾ ਏਅਰ ਫੋਰਸ ਸਟੇਸ਼ਨ ਹੈ। ਇੱਥੋਂ ਇੰਡੀਆ ਪਾਕਿਸਤਾਨ ਬਾਰਡਰ ਸਿਰਫ ਸੌ ਕਿਲੋਮੀਟਰ ਹੈ।